लुधियाना ਦੇ ਨਾਮੀ ਪੀ ਐਨ ਕਪੂਰ ਹੋਜ਼ਰੀ ਫੈਕਟਰੀ ਦੇ ਮਾਲਕ ਪੰਕਜ ਕਪੂਰ ਉਹਨਾਂ ਦੀ ਪਤਨੀ ਅਰਚਨਾ ਤੇ ਬੇਟੇ ਪਿਊਸ਼ ਕਪੂਰ ਤੇ ਨੂੰ ਦੇ ਬਲੂ ਦਾਜ ਦੇ ਲਈ ਤੰਗ ਪਰੇਸ਼ਾਨ ਕਰਨ ਤੇ ਮਾਰਕੁੱਟ ਕਰਕੇ ਕਰੋ ਕੱਢਣ ਦੇ ਇਲਜ਼ਾਮ ਲਗਾਏ ਗਏ ਨੇ ਅਰਸਲ ਪੀੜਤਾ ਦਾ ਇਹ ਕਹਿਣਾ ਹੈ ਕਿ ਉਸਦਾ ਪਤੀ ਜਿਸ ਦਾ ਕੀ ਐਕਸਟਰਾ ਮੈਰਿਕਲ ਅਫੇਅਰ ਚੱਲ ਰਿਹਾ ਤੇ ਇਸੇ ਦਰਮਿਆਨ ਜਿਹੜਾ ਸੋਹਰਾ ਪਰਿਵਾਰ ਉਸ ਨੂੰ ਦਾਜ ਦੇ ਲਈ ਤੰਗ ਪਰੇਸ਼ਾਨ ਕਰਦਾ ਉਸ ਦਾ ਕਹਿਣਾ ਹੈ ਕਿ ਉਸ ਦਾ ਵਿਆਹ 11 ਜੁਲਾਈ 2024 ਨੂੰ ਪਿਊਸ਼ ਦੇ ਨਾਲ ਹੁੰਦਾ ਹੈ ਦੇ ਪਰਿਵਾਰ ਦੇ ਵੱਲੋਂ ਦਾਜ ਦੇ ਰੂਪ ਦੇ ਵਿੱਚ ਸੋਨੇ ਦੇ ਗਹਿਣੇ ਤੇ ਮਰਸੀਡੀ ਗੱਡੀ ਜਿਹੜੀ ਉਹ ਦਿੱਤੀ ਗਈ ਸੀ ਕਰੀਬ 4 ਕਰੋੜ ਰੁਪਏ ਵਿਆਹ ਤੇ ਵੀ ਖਰਚ ਕੀਤੇ ਜਾਂਦੇ ਨੇ ਤਾਂ ਵਿਆਹ ਤੋਂ ਬਾਅਦ ਸਹੁਰਿਆਂ ਦੇ ਵੱਲੋਂ ਦਾਜ ਦੇਹਜ ਦੀ ਹੋਰ ਮੰਗ ਕੀਤੀ ਜਾ ਰਹੀ ਸੀ ਜਿਸ ਤੋਂ ਪਰੇਸ਼ਾਨ ਇਸ ਲੜਕੀ ਦੇ ਵੱਲੋਂ ਹੁਣ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ ਹੈ ਤੇ ਇਸ ਮਾਮਲੇ 'ਚ ਕਾਰਵਾਈ ਦੀ ਮੰਗ ਕੀਤੀ ਗਈ ਹੈ ਸੁਨੀਲ ਮਲੋਤਰਾ ਬਾੜੇਵਾਲ ਰੋਡ ਤੇ ਰਹਿਣ ਵਾਲਾ ਨਿਵਾਸੀ ਮੈਂ ਆਪਣੀ ਬੇਟੀ ਦੀ ਸ਼ਾਦੀ 11 ਜੁਲਾਈ 2024 ਕੀਤੀ ਸੀ ਪਿਊਸ਼ ਕਪੂਰ ਆ son of ਪੰਕਜ ਕਪੂਰ ਨਿਵਾਸੀ ਸੁਗਮਨੀਗਨ ਕਲੇਪ ਤੇ ਸਾਨੂੰ ਜੋ ਵੀ ਦੱਸਿਆ ਗਿਆ ਉਹ ਬਿਲਕੁਲ ਝੂਠ ਦੱਸਿਆ ਗਿਆ ਪਹਿਲਾਂ ਤਾਂ ਲੜਕੇ ਦੀ ਜਿੱਥੋਂ ਸ਼ੁਰੂਆਤ ਹੋਈ ਗ੍ਰੈਜੂਏਟ ਗ੍ਰੈਜੂਏਟ ਦੱਸਿਆ ਗਿਆ ਸਾਨੂੰ ਲੜਕਾ ਕਿ ਲੜਕਾ ਗ੍ਰੈਜੂਏਟ ਹੈ ਜਦਕਿ ਲੜਕਾ 10ਵੀਂ ਫੇਸ ਸੀ ਸੜਨਾ ਬਹੁਤ ਬੜਾ ਧੋਖਾ ਕੀਤਾ ਗਿਆ ਜਿਹੜੇ ਇਹਨਾਂ ਕੋਲ ਸਰਟੀਫਿਕੇਟ ਵੀ ਹੈ ਇਹਨਾਂ ਦੀ ਕੋਈ ਨਾਨੀ ਹੈ ਜਿਹੜੀ ਸਕੂਲ ਦੀ ਪ੍ਰਿੰਸੀਪਲ ਹੈ ਉਹਨੇ ਜਾਲੀ ਬਣਵਾ ਕੇ ਦਿੱਤੇ ਆ ਉਹ ਵੀ ਚੈੱਕ ਕਰਾਇਆ ਜਾ ਸਕਦੇ ਜਿਹੜੇ ਜਾਲੀ ਸਰਟੀਫਿਕੇਟ ਇਹਨਾਂ ਦੀ ਨਾਨੀ ਨੇ ਬਣਵਾ ਕੇ ਦਿੱਤੇ ਜਿਹੜੀ ਕਿ ਸਕੂਲ ਦੀ ਪ੍ਰਿੰਸੀਪਲ ਰਹੀ ਹੈ ਤੇ ਉਹ ਮੇਰੇ ਦਮਾਦ ਦੇ ਐਕਸਟਰਾ ਮੈਟਰੀਅਲ ਅਫੇਅਰ ਸੀ ਜਿਹਦੇ ਵਿੱਚ ਇੱਕ ਲੜਕੀ ਹੈ ਮਨਿਸ਼ਾ ਉਹਦੇ ਨਾਲ ਪਲੱਸ ਉਹਦੀ ਜਿਹੜਾ ਐਕਸਟਰਾ ਮੈਟਰੀਅਲ ਅਫੇਅਰ ਸੀ ਆਪਣੀ ਕਜ਼ਨ ਚਾਚੀ ਦੇ ਨਾਲ ਵੀ ਸੀ ਜਿਹੜੀ ਕਿ ਪਾਇਲ ਅਨੰਦ ਕਪੂਰ ਹੈ ਉਹ ਮੇਰੀ ਬੇਟੀ ਨੇ ਦੋ ਤਿੰਨ ਵਾਰੀ ਉਹਦੇ ਨਾਲ ਅਪੱਤੀਜਨਕ ਸਥਿਤੀ ਚ ਪਕੜਿਆ ਤੇ ਫਿਰ ਇਹ ਜਦੋਂ ਰੋਕਦੀ ਸੀ ਇਹਦੇ ਕਦੀ ਬਾਹ ਮਰੋੜੀ ਜਾਂਦੀ ਸੀ ਕਦੀ ਇਹਦੀ ਪਿੱਠ ਤੇ ਮੁੱਕੇ ਮਾਰੇ ਜਾਂਦੇ ਸੀ ਵੀ ਤੂੰ ਜੇ ਇੱਕ ਦੱਸਿਆ ਤੇ ਤੇਰਾ ਬਹੁਤ ਬੁਰਾ ਹਾਲ ਕਰੂੰਗਾ ਮੈਂ ਤੇ ਉਹਨੂੰ ਜੂਆ ਖੇਲਣ ਦੀ ਵੀ ਆਦਤ ਸੀ ਉਹ ਆਪਣੇ ਚੇਨ ਔਰ ਕੜਾ ਗਿਰਵੀ ਰੱਖ ਕੇ ਆਇਆ ਤੇ ਮੇਰੀ ਬੇਟੀ ਨੇ ਪੁੱਛਿਆ ਵੀ ਤੁਹਾਡੇ ਚੇਨ ਔਰ ਕੜਾ ਕਿੱਥੇ ਆ ਕਹਿੰਦਾ ਜੀ ਮੇਰਾ ਕੋਈ ਦੋਸਤ ਲੈ ਗਿਆ ਜਿਹਨੇ ਵਿਆਹ ਤੇ ਜਾਣਾ ਉਹ ਪਾ ਕੇ ਲੈ ਗਿਆ ਕਹਿੰਦੀ ਮੇਰੇ ਤੁਹਾਨੂੰ ਸਾਰੇ ਦੋਸਤਾਂ ਨੂੰ ਜਾਣਨੀ ਹੈ ਸਾਰੇ ਅੱਛੀ ਫੈਮਲੀਆ ਨੂੰ ਬਿਲੋਂਗ ਕਰਦੇ ਆ ਉਹਨਾਂ ਨੂੰ ਤੁਹਾਡੇ ਕੜੇ ਔਰ ਚੇਨ ਫਿਰ ਇਹਨਾਂ 'ਚ ਬਹਿਸ ਬੁਸ ਹੁੰਦੀ ਰਹੀ ਜਦੋਂ ਰਾਤੀ ਇਹਨੇ ਫਿਰ ਦੱਸਿਆ ਕਹਿੰਦਾ ਜੀ ਉਹ ਤਾਂ ਮੈਂ ਗਿਰਵੀ ਰੱਖਿਆ ਜੂਏ 'ਚ ਪੈਸੇ ਹਾਰ ਗਿਆ ਤੇ ਇਹ ਕਹਿੰਦੀ ਮੈਂ ਨੀਚੇ ਜਾਨੀ ਆਪਣੇ ਫਾਦਰ ਇਲਾਹ ਨੂੰ ਦੱਸਦੀਆਂ ਕਹਿੰਦੀ ਨਹੀਂ ਤੂੰ ਮੇਰੇ ਪਿਓ ਨੂੰ ਨਹੀਂ ਦੱਸਣਾ ਆਪਣੇ ਪਿਓ ਤੋਂ ਪੈਸੇ ਲੈ ਕੇ ਆ ਤੇ ਮੈਂ ਉਹ ਸੋਨਾ ਕੱਲ ਛੁੜਾ ਲਊਗਾ ਤੇ ਇਹਨੇ ਮਨਾਂ ਕੀਤਾ ਫਿਰ ਉਸ ਰਾਤ ਵੀ ਇਹਦੇ ਨਾਲ ਬਹੁਤ ਮਾਰਕੋਟਾਈ ਕੀਤੀ ਇਹਨੇ ਸੁਇਰੇ ਦੀ ਲੋਂਦੀ ਦਾ ਮੈਨੂੰ ਫੋਨ ਆਇਆ ਕਿ ਪਾਪਾ ਮੈਨੂੰ ਰਾਤ ਉਸ ਰਾਤ ਉਸਨੇ ਮੇਰੇ ਕੋਲ ਬਹੁਤ ਮਾਰਿਆ ਤੇ ਫਿਰ ਮੈਂ ਆਪਣੇ ਕੁੜਮ ਨਾਲ ਗੱਲ ਕੀਤੀ ਉਹ ਕਹਿੰਦਾ ਜੀ ਮੇਰਾ ਸੀਜ਼ਨ ਚੱਲ ਰਿਹਾ ਮੈਂ ਘਰ ਨਹੀਂ ਆ ਸਕਦਾ ਤੁਸੀਂ ਮੇਰੇ ਕੋਲ ਦੁ ਤੈਨੂੰ ਰਸਤੇ 'ਚ ਫੋਨ ਆਇਆ ਕਹਿੰਦਾ ਜੀ ਉੱਥੇ ਨਾ ਮੇਰੇ ਭਰਾ ਦਾ ਛੋਟਾ ਮੁੰਡਾ ਹੈਗਾ ਉੱਥੇ ਤੇ ਤੁਸੀਂ ਉੱਥੇ ਵੀ ਨਾ ਉਹਦੇ ਸਾਹਮਣੇ ਆਪਾਂ ਗੱਲ ਨਹੀਂ ਕਰੇ ਅਸੀਂ ਕਾਰ 'ਚ ਬਹਿ ਕੇ ਦ੍ਰਿਸ਼ੀ ਮੇਰੀ ਗੱਡੀ 'ਚ ਬਹਿ ਕੇ ਅਸੀਂ ਆਪਸ ਗੱਲ ਕੀਤੀ ਉਹਨੇ ਉਸੇ ਟਾਈਮ ਪਿਊਸ਼ ਨੂੰ ਫੋਨ ਲਾਇਆ ਬੜੀ ਮਾ ਪੈਂਦੀਆਂ ਗਾਲਾਂ ਕੱਢੀਆਂ ਮੈਨੂੰ ਕਹਿੰਦਾ ਸੁਨੀਲ ਜੀ ਫਲਗ ਮੇਰੀ ਬੇਟੀ ਹੈ ਤੋ ਤੁਹਾਡਾ ਬੇਟਾ ਤੁਸੀਂ ਉਹਨੂੰ ਜੋ ਰਾਤੀ ਆ ਕੇ ਹੱਥ ਵੀ ਚੱਕਦੇ ਨਾਲ ਉੱਥੇ ਮੈਂ ਕਹਿੰਦਾ ਜੀ ਇਹ ਕੰਮ ਨਹੀਂ ਮੈਂ ਕਰੂੰਗਾ। ਇੰਨੀ ਗੱਲ ਕਰਕੇ ਮੈਂ ਘਰ ਆਇਆ। ਘਰ ਆਂਦੇ ਮੇਰੀ ਬੇਟੀ ਦਾ ਮੈਨੂੰ ਫਿਰ ਫੋਨ ਆਂਦਾ। ਕਹਿੰਦੇ ਜੀ ਪਾਪਾ ਮੇਰੀ ਮਦਰਨ ਲਾ ਮੈਨੂੰ ਮਾਰ ਰਹੀ ਹੈ। ਮੈਂ ਕਿਹਾ ਕੀ ਹੋ ਗਿਆ? ਕਹਿੰਦੇ ਜੀ ਤੁਸੀਂ ਜਿਹੜੀ ਫਾਦਰਨ ਲਾ ਨਾਲ ਗੱਲ ਕਰਕੇ ਆਏ ਉਹ ਸਾਰਾ ਦੋਸ਼ ਹੁਣੇ ਮੇਰੇ ਤੇ ਮਾਰਤਾ ਹੈ। ਕਹਿੰਦੇ ਹੁਣੇ ਮੇਰੀ ਲਾਸ਼ ਲੈ ਕੇ ਜਾਣੀ ਐ ਇੱਥੋਂ। ਕਿ ਆ ਕੀ ਕਰਨਾ? ਤੇ ਉਸ ਤੋਂ ਬਾਅਦ ਮੈਂ ਆਪਣੀ ਬੇਟੀ ਨੂੰ ਲੈਣ ਗਿਆ। ਬੇਟੀ ਨੂੰ ਜਦੋਂ ਮੈਂ ਲੈ ਕੇ ਆਇਆ ਤੇ ਮੈਨੂੰ ਦੇਖਿਆ ਉੱਤੇ ਮਾਰ ਕਟਾਈ ਦਾ ਨਿਸ਼ਾਨ ਸੀ ਜਿਹਦੀ ਮੈਂ ਐਮਐਲਆਰ ਵੀ ਕਟਾਈ ਹੈ। ਹੂੰ ਤਾਂ ਕਿਸ ਤਰੀਕੇ ਦੀ ਪੁਨਰਸਵਲ ਮੈਨੂੰ ਦੇਖੋ ਜੀ ਇਹ ਗੱਲ ਹੈ ਕਿ 25 ਅਕਤੂਬਰ ਨੂੰ ਮੈਂ ਆਪਣੀ ਬੇਟੀ ਨੂੰ ਲੈ ਕੇ ਆਇਆ ਔਰ ਐਮਐਲਆਰ ਉਹੀ ਨੇ ਕਟਵਾਈ ਤੇ ਐਫਆਈਆਰ ਹੁੰਦੇ ਹੁੰਦੇ ਫਰਵਰੀ ਪੈ ਗਈ 19 ਫਰਵਰੀ ਪੁਲਿਸ ਨੇ ਆਪਣੀ ਪੂਰੀ ਤਫਤੀਸ਼ ਕੀਤੀ ਮਾਨਯੋਗ ਸੀਪੀ ਸਾਹਿਬ ਨੇ ਸਾਡੀ ਇਹਦੇ ਵਿੱਚ ਬਹੁਤ ਮਦਦ ਕੀਤੀ ਵੀ ਮੈਂ ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹੂੰਗਾ ਕਿ ਉਹਨਾਂ ਨੇ ਕਿਹਾ ਵੀ ਬੇਟਾ ਤੈਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਇਨਸਾਫ ਮਿਲੇਗਾ ਤੈਨੂੰ ਔਰ ਜੋ ਕਿ ਉਹਨਾਂ ਨੇ ਸਾਨੂੰ ਇਨਸਾਫ ਦਿੱਤਾ ਸੀਪੀ ਸਾਹਿਬ ਤਹੂਨ ਸਰ ਤਸਦੀ ਹੋਈ ਹੈ ਕਿਸ ਤਰੀਕੇ ਦੇ ਅੱਗੇ ਕਾਰਵਾਈ ਕਰਦੇ ਤੁਸੀਂ ਅੱਜ ਤੇ 19 ਤਰੀਕ ਦੀ ਐਫ ਆਈ ਆਰ ਹੋਈ ਹੈ ਜੀ ਤਖਸੀ ਜਿਹੜਾ ਆਈਓ ਅਫੀਸਰ ਹੈ ਮੈਂ ਉਹਨਾਂ ਨੂੰ ਫੋਨ ਕੀਤਾ ਉਹ ਕਹਿੰਦੇ ਜੀ ਮੈਂ ਛੁੱਟੀ ਤੇ ਆਂ ਤੇ ਮੈਂ ਮੰਡੇ ਨੂੰ ਆਉਂਗਾ ਮੰਡੇ ਨੂੰ ਆ ਕੇ ਦੇਖੂਗਾ ਜੀ ਇਨ ਮੀਨ ਟਾਈਮ ਇਹਨਾਂ ਨੇ ਕੀ ਕੀਤਾ ਸਾਡੀ ਦਰਖਾਸਤ 25 ਤਰੀਕ ਦੀ ਸੀ ਜਦੋਂ 25 ਅਕਤੂਬਰ ਦੀ ਇਹਨਾਂ ਨੇ 26 ਅਕਤੂਬਰ ਨੂੰ ਮੇਰੇ ਖਿਲਾਫ ਇੱਕ ਦਰਖਾਸਤ ਦੇ ਦਿੱਤੀ ਗਾਲੀ ਗਰੋਹ ਜਮਾਰਕੁਟਾਈ ਜਿਹੜਾ ਕਿ ਇਹਨਾਂ ਕੋਲ ਕੋਈ ਸਬੂਤ ਨਹੀਂ ਸੀ ਮੇਰੇ ਕੋਲਮ ਦਾ ਅੱਗੋ ਇੱਕ ਉਹਨਾਂ ਨੇ ਅੱਗੇ ਬੇਟੀ ਵਿਆਹੀ ਹੈ ਉਹ ਵਿਆਹੀਆ ਰਮਨੀਕ ਪਾਟਿਆ ਸੀਮਾ ਪਾਰ ਦੀਆਂ ਵਾਸੀ ਜਨਪਤ ਜਨਪਤ ਨਵਾਸੀ ਨੇ ਉਹ ਤੇ ਉਹਨਾਂ ਨੇ ਕੀ ਕੀਤਾ ਉਹਨਾਂ ਦੇ ਦੋਸਤ ਨੇ ਪ੍ਰਭਜੋਤ ਸਿੰਘ ਬਿਲਕ ਏਡੀਸੀਪੀ 4 ਬਹੁਤ ਅੱਛਾ ਉਹਨਾਂ ਦਾ ਖਾਣਾ ਪੀਣਾ ਉਹਨਾਂ ਦਾ ਉੱਠਣਾ ਬੈਠਣਾ ਉਹਨਾਂ ਨਾਲ ਉੱਥੇ ਅਨੇਰੀ ਕੰਪਲੇਂਟ ਮੰਗਵਾ ਲਈ ਔਰ ਮੈਨੂੰ ਉੱਥੇ ਦੋ ਦੋ ਟਾਈਟਾਈ ਘੰਟੇ ਬਿਠਾ ਕੇ ਖਰਾਬ ਕੀਤਾ ਜਾਂਦਾ ਸੀ ਬਹੁਤ ਹੀ ਪਰੇਸ਼ਾਨ ਕੀਤਾ ਜਾਂਦਾ ਸੀ ਕੋਈ ਕਹਿੰਦੇ ਸੀ ਵੀ ਬੈਠੇ ਰੋਖੇ ਕੱਲ ਆ ਜਾਓ ਉਹਨਾਂ ਨੇ ਮੇਰੇ ਤੇ ਝੂਠੀ ਐਫਆਈਆਰ ਦਰਜ ਕਰਾਤੀ ਜਦ ਕਿ ਉਹਨਾਂ ਕੋਲ ਕੋਈ ਸਬੂਤ ਨਹੀਂ ਸੀ ਉਹਨਾਂ ਨੇ ਕੋਈ ਐਮਐਲਆਰ ਵੀ ਝੂਠੀ ਕਟਵਾਈ ਹੈ ਜਿਹੜੀ ਕਿ ਐਮਐਲਆਰ ਦੀ ਕਾਪੀ ਮੈਨੂੰ ਹਜ ਤੀ ਨਹੀਂ ਮਿਲੀ ਹੈ ਮੇਰੇ ਕੋਲ ਮੇਰੀ ਜਿਹੜੀ ਮੇਰੀ ਬੇਟੀ ਦੀ ਮਦਰ ਇਨ ਲਾ ਉਹਦੀ ਮੈਡੀਕਲ ਰਿਪੋਰਟ ਵੀ ਪਈ ਹੈ ਉਹ ਸਿਰਫ ਡੀਐਮਸੀ ਐਡਮਿਟ ਹੋਈ ਹੈ ਐਜ਼ ਏ ਕਬਰਾਟ ਕਬਰਾਟ ਕੀ ਹੁੰਦੀ ਹੈ ਉਹਦਾ ਕੋਈ ਡੈਫੀਨੇਸ਼ਨ ਹੀ ਨਹੀਂ ਹੈ ਡਾਕਟਰ ਦੀ ਮੇਰੇ ਕੋਲ ਮੈਡੀਕਲ ਰਿਪੋਰਟ ਹੈ ਜਿਹੜੀ ਮੈਂ ਤੁਹਾਨੂੰ ਦਊਂਗਾ ਸਭ ਨੂੰ ਇਸ ਤੋਂ ਬਾਅਦ ਤੁਸੀਂ ਕਿੰਨੇ ਇਹਨਾਂ ਤੇ ਐਫੇਅਰ ਕਰਾਈ ਹੈ ਮੈਂ 5 ਜਣਿਆਂ ਤੇ ਐਫੇਅਰ ਕਰਾਈ ਸੀ ਪਿਊਸ਼ ਕਪੂਰ ਪੰਕਜ ਕਪੂਰ ਅਰਚਨਾ ਕਪੂਰ ਇਹਦੀ ਨਨਦ ਵਾਨੀ ਕਪੂਰ ਔਰ ਨਾਨੀ ਸੱਸ ਕਿਉਂਕਿ ਨਾਨੀ ਸੱਸ ਦੀ ਬਹੁਤ ਜ਼ਿਆਦਾ ਇੰਟਰਫੇਰੈਂਸ ਸੀ ਜਿਹੜਾ ਕਿ ਪੁਲਿਸ ਨੇ ਉਹਨਾਂ ਨੂੰ ਪਤਾ ਨਹੀਂ ਕਿਉਂ ਬਾਹਰ ਕੱਢਤਾ ਉਹੀ ਇਹਦੀ ਸੱਸ ਨੂੰ ਫੋਨ ਕਰ ਕਰਕੇ ਬਾਰ ਬਾਰ ਪਰੇਸ਼ਾਨ ਕਰਦੀ ਸੀ ਵੀ ਤੂੰ ਦੇਹੇਸ ਲਈ ਤੰਗ ਕਰ ਇਹ ਕੀ ਕੰਮ ਕਰਦੇ ਨੇ ਪਿਊਸ਼ ਕਪੂਰ ਪਿਊਸ਼ ਕਪੂਰ ਹੌਜ਼ਰੀ ਦਾ ਕੰਮ ਕਰਦੇ ਨੇ ਕਿਸ ਨਾਮ ਤੋਂ ਹੌਜ਼ਰੀ ਇਹਨਾਂ ਦੀ ਪੀ ਐਨ ਕਪੂਰ ਨਾਮ ਤੋਂ ਹੌਜ਼ਰੀ ਹੈ ਤੁਸੀਂ ਇਹ ਰੋਕ ਲਗਾਏ ਸੀ ਇਹਨਾਂ ਦੇ ਕਈਆਂ ਨਾਲ ਸਬੰਧ ਵੀ ਹੈ ਹਾਂਜੀ ਉਹ ਮੇਰੀ ਬੇਟੀ ਜਦੋਂ ਹਨੀਮੂਨ ਤੇ ਗਈ ਤੇ ਇਹ ਹਨੀਮੂਨ ਤੇ ਹੀ ਕਿਸੇ ਕੁੜੀਆਂ ਨਾਲ ਚੈਟਿੰਗ ਕਰ ਰਿਆ ਸੀਗਾ ਮੇਰੀ ਬੇਟੀ ਨੇ ਦੇਖਿਆ ਪਰ ਉਹਨੇ ਕਿਹਾ ਕੁਝ ਨਹੀਂ ਤੇ ਫਿਰ ਇਹਨੇ ਰਾਤ ਨੂੰ ਜਦੋਂ ਸੋ ਗਿਆ ਇਹਦੇ ਫੋਨ ਚੋਂ ਸਕਰੀਨ ਸ਼ਾਟ ਲੈ ਕੇ ਆਪਣੇ ਕੋਲ ਲੈ ਲੇ ਨਹੀਂ ਰਿਸ਼ਤੇਦਾਰਾ ਦੀ ਕਿਹਾ ਰਿਸ਼ਤੇਦਾਰਾ ਇਹਦੀ ਕਜ਼ਨ ਚਾਚੀ ਹੈ ਜੀ ਉਹਦੇ ਨਾਲ ਇਹਦੇ ਰਿਲੇਸ਼ਨ ਹੈ ਉਹ ਹਮ ਉਮਰ ਹੈ ਇਹਦੀ ਤੁਹਾਡੇ ਦੇ ਐਫਆਈਆਰ ਚਲੇਖਣੇ ਹੋਏਗੇ ਮੇਰੇ ਮੇਰੇ ਤੇ ਐਫਆਈਆਰ ਸਰਾਬानगर थाने ਤੇ ਹੋਇਆ ਜਿਹੜੀ ਕੀ ਸੀਪੀ ਮਾਨਯੋਗ ਸੀਪੀ ਸਾਹਿਬ ਨੇ ਮੇਰੀ ਬੰਦ ਕਰਦੇ ਹੋਏ ਉਹ ਦਰਖਾਸਤ ਨੂੰ ਕੈਨਸਲ ਕਰਨ ਦੀ ਵਲਤਰੀ ਹੋਈ ਹੈ ਕਦੋਂ ਹੋਈ ਤੁਹਾਡੇ ਜਿਹੜੀ ਹੋਈ ਹੈ ਕਦੋਂ ਹੋਈ ਹੈ ਮੇਰੇ ਤੇ 24 ਜਨਵਰੀ ਨੂੰ ਹੁਣ ਤੁਸੀਂ ਕਿੱਦਾਂ ਦੇ ਕਾਰਵਾਈ ਚਾਹੁੰਦੇ ਮੈਂ ਚਾਹੁੰਦਾ ਜੀ ਸਖਤ ਤੋਂ ਸਖਤ ਕਾਰਵਾਈ ਹੋਵੇ ਮੇਰੀ ਬੇਟੀ ਮੈਂ ਕੋਈ ਘਰਿਆਂ ਲਈ ਤਾਂ ਵਿਆਹ ਨਹੀਂ ਸੀਗੀ ਔਰ ਮੇਰੀ ਬੇਟੀ ਨੂੰ ਇੰਨਾ ਪਰੇਸ਼ਾਨ ਕਰਕੇ ਉਹ ਆਪਣੀ ਬੇਟੀ ਦਾ ਵਿਆਹ ਕਰ ਰਹੇ 18 ਮਾਰਚ ਨੂੰ ਉਹਨਾਂ ਦੀ ਬੇਟੀ ਦਾ ਵਿਆਹ ਹੈ ਮੈਂ ਚਾਹੁੰਦਾ ਉਸ ਤੋਂ ਪਹਿਲਾਂ ਪਹਿਲਾਂ ਪੂਰਵਸ ਕਾਰਵਾਈ ਕਿਸੇ ਹੋਰ ਦਾ ਘਰ ਵਿਗਨਾ ਖਰਾਬ ਹੋਵੇ ਮੈਂ ਇਹ ਚਾਹਨਾ ਕੋਈ ਅਰੈਸਟ ਨਹੀਂ ਹੋਈ ਹਲੇ ਨਹੀਂ ਹਲੇ ਤੱਕ ਅਰੈਸਟ ਨਹੀਂ ਹੋਈ ਔਰ ਜਿਹੜੇ ਮੇਰੇ ਕੁੜਮ ਦੇ ਅੱਗੇ ਜਿਹੜਾ ਹੁਣ ਕੁੜਮ ਬਣ ਰਿਹਾ ਰਮਨੀਕ ਪਾਟਿਆ ਜਿਹੜਾ ਜਨਪਤਚ ਰਹਿੰਦਾ ਉਹਦੀ ਵਰਡਿੰਗ ਸੀ ਕਹਿੰਦਾ ਤੂੰ ਜਿੱਥੇ ਮਰਜੀ ਭੱਜ ਲੈ ਤੇਰੀ ਐਫ ਆਈ ਆਰ ਮੈਂ ਹੋਣ ਨਹੀਂ ਦੇਣੀ ਕਿਉਂਕਿ ਉਹਦੀ ਬਿਊਰੋਕ੍ਰੇਟਸ ਦੇ ਵਿੱਚ ਉਹਦੀ ਮਾਨ ਸਰਕਾਰ ਦੇ ਕੁਝ ਐਮ ਐਲ ਏ ਮੰਤਰੀਆਂ ਨਾਲ ਬਹੁਤ ਅੱਛੀ ਸੈਟਿੰਗ ਹੈ ਵੀ ਮੈਨੂੰ ਨਹੀਂ ਸਮਝ ਆਉਂਦਾ ਵੀ ਬੰਦਾ ਕੀ ਚਾਹੁੰਦਾ ਮੇਰੇ ਤੋਂ ਮੇਰੇ ਨਾਲ ਕਾਦੀ ਦੁਸ਼ਮਣੀ ਆ ਉਹਦੀ ਠੀਕ ਹੈ ਕੁੱਰੀ ਹੀ ਦੱਸ ਬਦਕਿਆ ਨਾ ਹੋ ਗਿਆ ਅੱਜ सर मेरी शादी 11 जुलाई को हुई थी और मैं वापस ट्वेंटी फिफ्थ अक्टूबर को ही वापस आ गई थी उन थ्री मंथ्स में ये लोग मुझे इतना टॉर्चर करते थे इवन तक खाना खाने नहीं देना मेरे हस्बैंड ने मेरे साथ मारकुटाई करनी सुबह ब्रेकफास्ट के टाइम पे 11 बजे के बाद खाना नहीं मिलेगा खाना खा लो नहीं खाना मत खाओ रात को डिनर है तो दस साढ़े दस बजे के बाद मिलेगा उससे पहले नहीं मिलेगा इस तरह का टॉर्चर करते थे फिर डाउरी के लिए इतना ज़्यादा बोलते थे जैसे जैसे इन्होंने बोला वैसे वैसे मेरे पापा ने हर टाइम किया जितने फंक्शन थे जो जो इन्होंने मांगा मेरे पापा ने दिया बट शादी के बाद ये फिर और ज़्यादा मांगते थे मेरी सिस्टर इन लॉ की जहाँ पर शादी हो रही है वहाँ पर वो लोग मांड करते थे तो वो आके मुझे बोलते थे तो अपने पापा से लेके आ मुझे ये नहीं समझ आ रहा था उस ड्यूरेशन में कि जब इनके पास इतना ज़्यादा ये मुझे क्यों भेजते हैं पापा को बोलने के लिए जब मेरे पापा ऑलरेडी इतना कुछ कर चुके मैं उनसे बात करती थी कि मेरे पापा ने तो ऑलरेडी कर दिया वो वानी का क्यों करेंगे तो ये मेरे को उल्टा आके बोलते थे फिर उसके बाद अभी शादी को एक हफ़्ता ही हुआ था और लड़के को मैसेजेस आने लगे लड़कियों के कि भाई पलक मायके गई हुई है या पलक यहीं पे ही है तो मैं उसको इग्नोर कर दी चलो दोस्त हैं अभी एक महीना ही हुआ है शादी को कोई बात नहीं अभी हो जाएगा मैं इसके कोहेड में हम पढ़ते हैं लोग उसके हिसाब से मैं उसको ले रही थी कि दोस्त होते हैं बट मुझे ये नहीं पता था कि उसके अफेयर निकलेंगे फिर उसके बाद वो गैम्बलिंग में इतना ज़्यादा था ऑनलाइन गैम्बलिंग करता था जिसके अंदर वो इतने सारे पैसे उड़ा देता था उसकी वजह से उसने अपना सोना गिरवी रखा और जब सोना गिरवी भी रखा है मैंने पूछा तो उस पर मारक उटाई दोबारा से उसने मेरे साथ की और मुझे बोला कि अपने पापा से पैसे लेके आ जो कि मुझे समझ मुझे तीन महीनों में ये नहीं समझ आया कि ये लोग जब पैसा भी सब कुछ था तो फिर ये लोग इतनी गैम्बलिंग वगैरह भी लड़के करते हैं इनके घर में और फिर मार कुटाई भी और इतना दहेज भी मानते हैं मेरा बस ये मोटिव है कि अगर मुझे इंसाफ मिलेगा तो उसकी वजह से बहुत सी लड़कियों को उनके पेरेंट्स को ये अवेयरनेस होएगी कि आज की अभी भी इस सोसाइटी में इस दुनिया में अभी भी ऐसे लोग हैं जो दहेज भी मांगते हैं और फिर वो लड़कियों के साथ टॉर्चर भी करते और डोमेस्टिक वायलेंस भी करते हैं, हैं जहाँ पर रहते हैं उससे नहीं मैटर करता कि वो अच्छी सोसाइटी में रह रहे हैं बुरी सोसाइटी में रह रहे हैं कि फैमिली मेम्बर्स पहले तो इतने मतलब शादी से पहले इतने शरीफ दिखते थे इतने शरीफ हर चीज़ में जैसे बेटा आप जैसे बेटा आप और जैसे ही शादी हुई है उसके बाद ये लड़की करके मेरी मदर इन लॉ मुझे पूरा टाइम ये लड़की करके एड्रेस करती थी ये मेरे पास इसके प्रूफ भी हैं ये इसकी गर्लफ्रेंड है मनीषा बहल वीडियो चैट हो रही है इसके साथ वीडियो चैट हो रही है और अभी आए हुए मुझे घर पे सिर्फ दस दिन हुए थे ये वीडियो चैट का प्रूफ है और उसके साथ ये सारी चैटिंग है ये एस्ट्रो टॉक पे यह अपनी सारी कुंडली में ला रहा है उसके साथ अभी आए हुए सिर्फ दो दिन हुए थे ट्वेल्थ एलेवन नाइन्टी मनीषा बहल है ये देखो ये कैसे की है मेरे लिए इजी वे बताओ जिससे मेरा इसके साथ हो जाए दो अभी आए हुए मेरे को सिर्फ 10 दिन हुए मैं 25 अक्टूबर को आई हूँ 6 नवंबर को ये लड़का अपनी कुंडलियाँ में ला रहा है 10 दिन में तो किसी का इतनी जल्दी अफेयर नहीं बन सकता ना और लड़की तो पूरा टाइम धोखे में रखा गया स्टार्टिंग फ्रॉम दी एजुकेशन जब मैं मिलने गई थी लड़के को फ़र्स्ट टाइम के लिए मेरे पेरेंट्स ने जब मुझे भेजा मिलने के लिए वहाँ पे मुझे बस इन्होंने ये बोला कि लड़के को इंग्लिश नहीं बोलनी आती अच्छे से बाकी सब ठीक है बोला कि ग्रेजुएट वगैरह है लड़का मैंने कहा चलो कोई बात नहीं वो शादी के बाद जाके पता लगा कि लड़के ने तो ग्रेजुएशन की नहीं हुई है जबकि मैंने एम कर रखी बी टेक एम कर रखी है उसके हिसाब से तो इन्होंने सारा झूठ में रखा स्टार्टिंग से ही झूठ बोलते रहे ये लोग और इनके घर में सारे बच्चों का एजुकेशन कैसे किसी भी बच्चे ने एजुकेशन नहीं की हुई और ये लोग सारे मतलब झूठ उस पर सर्टिफिकेट्स के ऊपर करते हैं पूरा मतलब इन्होंने तीन महीने में इतना टॉर्चर मेंटली मुझे इतना ह्रास करते थे इतना ह्रास करते थे और अगर मैं अपने पेरेंट्स से बात करती थी वो कहते नहीं बेटा एडजस्ट करो टाइम लगता है एडजस्ट करो हर लड़की के पेरेंट्स यही चाहते हैं कि लड़कियाँ एडजस्ट करें और अपने घर में रहें तो अभी क्या करते कैसी मैं बस ये चाहती हूँ की जो भी है जो मैंने सबूत दिए हैं उनके बेसिस पे पुलिस अपनी कार्रवाई करे मुझे जस्टिस मिले और आगे ऐसा किसी लड़की के साथ ना हो सारे पेरेंट्स ध्यान से देखें कि भाई जो लोग वो लड़के वाले बोल रहे हैं वो सच भी बोल रहे हैं कि नहीं बोल रहे हैं एक आप बता रहे थे कि आपके ज्वेलरी थी जो सारी उन्होंने चोरी कर ली थी तो हाँ जी हाँ? वो उन्होंने दुपट्टे के थ्रू जब मैं आ गई हूँ उसके बाद इन्होंने क्या किया है मेरी मदर इन लॉ सिस्टर इन लॉ फादर इन लॉ ने मिलके मेरे रूम में गए हैं मेरा रूम सारा खाली किया इन्होंने और मेरी रूम की जो बालकनी नीचे वॉशिंग एरिया में आती है उस वॉशिंग एरिया से उन्होंने दुपट्टे के थ्रू सारे मेरे लिफाफों के अंदर सारी ज्वेलरी नीचे की है और सारे कपड़े नीचे किए उसके मेरे पास वीडियो प्रूफ है मैं आपको वीडियो दिखाती हूँ उसकी फोटोज नहीं है वीडियोज हैं दे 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 दे। नहीं, नहीं। में दिखा। फिर इन्होंने इन्होंने मेरे पे उसके बाद काफी ब्लेम लगाए जब मैं वहाँ से आ गई कि मैंने अपनी मदर इन लॉ को धक्का मारा है मैं अपनी मदर इन लॉ को मार के आई उसके भी मेरे पास प्रूफ है गुरुजी की ग्रेस से भगवान की ग्रेस से मेरे फोन का कैमरा ऑन हो गया था तो फोन का कैमरा जब ऑन हुआ उसमें साफ दिखाई दे रहा है कि मेरी मदर इन लॉ खुद से गिर रही है कि मैंने उनको कोई धक्का नहीं मारा मैंने कुछ नहीं किया मैं उनके आसपास भी नहीं हूँ इनफैक्ट उन्होंने मुझे मारा था ना कि मैंने उन्हें मारा था वो अपने आप को सही साबित करने के चक्कर में मुझे गलत हर जगह साबित कर रहे हैं फिर मुझे कह रहे हैं कि मैं अपना सामान लेके लेकर आगे कि ज्वेलरी मेरे पास है अब मैं अपने कपड़े तो थोड़े बहुत लेके आऊँगी मम्मा पापा ने मुझे स्पेशली बोला था कि अब हम वापस भेजेंगे तेरे को बात करके भेजेंगे क्योंकि तीन महीने के अंदर मैं तीन बारी घर वापस आ चुकी थी ये लोग मुझे इतना मेंटली टॉर्चर करते थे ہر بات پہ کچھ نہ کچھ بولتے رہتے تھے کہ تو یہ نہیں لے کے یہ نہیں لے کے کیا کیا دیا لائک ہاؤ مچ منی اورنمنٹ पापा نے مرسیڈیز کار گفٹ کی تھی ان کو مرسیڈیز کار گفٹ کی انہوں نے ڈیمانڈ کری تھی ڈیمانڈڈ ہاں جی انووا دی پلاننگ سی میری مینوں وچولیے دے تھرو میسج آیا بھی نہیں مرسیڈیز کار دیوں میں کہ چلو کوئی گل نہیں ایکو ایک بیٹی ہے کوئی دقت نہیں ہاں جی ہاں جی ਔਰ ਕੀ ਅਦਰਵਾਈਜ਼ ਔਰ ਉਸਕੋ ਬ੍ਰੇਸਲੇਟ ਡਾਲਾਤਾ ਚੇਨ ਡਾਲਾਤਾ ਸਾਰੇ ਜੈਲੇਟੋਂ ਮਿਲਨੀਆਂ ਬਹੁਤ ਮੰਗ ਕੇ ਲੈਂਦੀਆਂ ਬਹੁਤ ਤੁਸੀਂ ਕਿੰਨਾ ਖਲਾਤਿਆ ਕਿੰਨਾ ਖਲਾਤਿਆ ਟੋਟਲ ਮੇਰਾ 4 ਕਰੋੜ ਦੇ ਕਰੀਬ ਲੱਗਾ ਜੇ 4 ਕਰੋੜ 4 ਕਰੋੜ ਦੇ ਕਰੀਬ ਲੱਗਾ ਠੀਕ ਜਿਹੜਾ ਕਿ ਮੈਨੂੰ ਹੁਣ ਕਹਿ ਰਹੇ ਆ ਵੀ ਹਾਂਜੀ ਤੁਸੀਂ ਫਲੈਟ ਚ ਮੈਂ ਫਲੈਕਚਰ ਰਹਿਣਾ ਫਲੈਟ ਚ ਰਹਿਣਾ ਪਰ ਇਹਨਾਂ ਨੂੰ ਇੰਨੀ ਸ਼ਰਮ ਨਹੀਂ ਹੈ ਇਹਨਾਂ ਨੇ ਸ਼ੁਰੂਆਤ ਕਿੱਥੋਂ ਹੋਈ ਸੀ ਉਹਨਾਂ ਨੇ ਆਪਣੀ ਕੁੜੀ ਦਾ ਰਿਸ਼ਤਾ ਭੇਜਿਆ ਸੀ ਮੇਰੀ ਇਨਕੁਆਰੀ ਕਰਕੇ ਫਲੈਟ ਚੜਨ ਲਈ ਆਪਣੀ ਕੁੜੀ ਦਾ ਰਿਸ਼ਤਾ ਭੇਜਿਆ ਮੈਂ ਕਿਹਾ ਮੈਂ ਇਹ ਆਪਣੇ ਮੁੰਡੇ ਦਾ ਨਹੀਂ ਕਰਨਾ ਕੁੜੀ ਦਾ ਕਰਨਾ ਹੈ ਪਹਿਲਾਂ ਕਹਿੰਦੇ ਆਪਣੇ ਕੁੜੀ ਦੀ ਫੋਟੋ ਦੇ ਦਿਓ ਉਹ ਇਸ ਤੋਂ ਗੱਲ ਚੱਲੀ ਤੇ ਪਹਿਲਾਂ ਇਹਦੀ ਨਨਾਮ ਦਾ ਰਿਸ਼ਤਾ ਆਇਆ ਸੀ ਸਾਡੇ ਕੋਲ ਤੁਸੀਂ ਮੇਰੀ ਇਨਕੁਆਰੀ ਕੀਤੀ ਸੀ ਨਾ ਮੈਂ ਫਲੈਟ ਚੜਨ ਤਾਂ ਤੇ ਹੁਣ ਤੁਸੀਂ ਕਹਿ ਰਹੇ ਹੋ ਵੀ ਇੱਕ ਤਾਂ ਫਲੈਟ ਚੜਨਾ ਤੇ ਇੰਨੇ ਪੈਸੇ ਕਿੱਥੋਂ ਲੱਗ ਜਦ ਕਿ ਉਹਦੇ ਹਰ ਚੀਜ਼ ਦਾ ਸਬੂਤ ਹੈ ਫੋਟੋ ਆਏ ਸਭ ਕੁਝ ਫੰਕਸ਼ਨ ਕੀਤਾ ਵਧੀਆ ਕੀਤਾ ਮਹਾਰਾਜਾ ਦੇ ਵਿੱਚ हर जगह इतने इल्ज़ाम लगा रहे हैं मेरी पुरानी फ़ोटो सर्कुलेट कर रहे हैं जो कॉलेज टाइम की फ़ोटोज़ हैं और मेरी जो इससे पहले की फ़ोटोज़ हैं फ्रेंड्स के साथ ट्वेंटी एटीन की और ट्वेंटी ट्वेंटी वन की मेरी फ़ोटो सर्कुलेट कह रहे हैं कि इसका फेयर चल रहा है जब हमारी शादी ट्वेंटी ट्वेंटी फ़ोर में हुई है आप मेरी पुरानी फोटो सर्कुलेट करके मेरे को बदनाम कर रहे हैं हर जगह इवन तक इन्होंने ऑस्ट्रेलिया मेरे जितने नॉन लोग हैं उनको फ़ोन करके मेरे को बदनाम किए चार महीनों में इन्होंने इतनी मेरी बेजती की है हर जगह जबकि खुद ये लोग गलत हैं इन्होंने हमारे साथ गलत किया हर जगह पे और मेरी हर जगह इन्होंने की है कि ये लड़की ऐसी ऐसी है अगर मैं होती नहीं करती कि वो घर वापस आ जाए वो अपना घर बसाना चाहती तभी वो मार रहती है और तीन महीने मैंने इनका टॉर्चर सिर्फ इसलिए शायद ठीक हो जाए शायद ठीक हो जाए अब आपने आपको लगता है कि पुलिस सुनवाई कर रही है पुलिस सीपी सर ने तो बहुत हेल्प की है इसके अंदर और अब आगे पता नहीं अब कैसे नहीं कोई रिस्पांस मिला आपको थाने की तरफ तो अभी कोई रिस्पांस नहीं मिला थाने से 19 तरीके के एफआईआर हो गया आज के देख लो आप कितनी हो गई है तेईस हो गई है आज पा, चार पांच दिन हो गए कोई कार्रवाई नहीं हुई और लड़के वाले बड़े आराम से घूम रहे हैं ਪੁਲਿਸ 'ਤੇ ਦੁਆਬ ਹੋਗਾ ਜੀ 100% ਹੋਗਾ ਜੋ ਰਮਨੀਕ ਭਾੜੀਆ ਹੈ ਉਹ ਤੋਂ ਉਸਕਾ ਤਾਂ ਇੰਨਾ ਇਨਫਲੂਐਂਸ ਹੈ ਨਾ ਪੁਲਿਸ 'ਮੇ ਤੂੰ ਪੁੱਛੋ ਹੀ ਮਤ ਹਰ ਜਗ੍ਹਾ ਫੋਨ ਹਰ ਜਗ੍ਹਾ ਅਫਸਰ ਕੋ ਫੋਨ ਮਤਲਬ ਉਸਨੇ ਅਮੇ ਤੋਂ ਇਤਨਾ ਪ੍ਰੈਸ਼ਰਾਈਜ਼ ਕੀਤਾ ਤਾਂ ਮੈਨੂੰ ਲਿਟਰਲੀ ਧਮਕੀ ਦੀ ਹੈ ਕਿ ਸੁਨੀਲ ਤੂੰ ਜਿੱਥੇ ਮਰਜ਼ੀ ਭੱਜ ਲੈ ਤੇਰੀ ਐਫ ਆਈ ਆਰ ਤਣੀ ਮੈਂ ਹੁੰਦਦਾ ਪਰ ਮਾਨਯੋਗ ਸੀਪੀ ਸਾਹਿਬ ਨੇ ਸਾਡੀ ਮਦਦ ਕਰਦੇ ਹੋਏ ਉਹਨਾਂ ਨੇ ਜੈਨੂਇਨੈਸ ਦੇਖਦੇ ਸਾਡੇ ਪ੍ਰੂਫ ਦੇਖਦੇ ਇਹ ਐਫ ਆਈ ਆਰ ਕੀਤੀ मैं बहुत धन्यवाद पापा ने भी तीन चार बारी ट्राई किया कि उनके साथ बैठे बात करें कि इतना क्या हो गया कि आप लोगों ने निकाल ही दिया हर जगह से मुझे ट्वेंटी फिफ्थ को ये सारा हुआ है ट्वेंटी फिफ्थ को ही इन लोगों ने सारे अपने फैमिली ग्रुप से निकाल दिया हर जगह से मुझे ब्लॉक कर दिया इन लोगों की पहले से ही प्लानिंग थी जब से इन्होंने मुझे निकाले इन्होंने अपनी बेटी की दिवाली भी सेलिब्रेट की है पच्चीस को मैं आई हूँ और फर्स्ट की दिवाली थी फर्स्ट नवंबर की इन्होंने अपनी दिवालियाँ सेलिब्रेट की बर्थडे सेलिब्रेट किया लोही सेलिब्रेट किया फंक्शन भी किए अपनी बेटी के इन लोगों की पहले से प्लानिंग थी कि मतलब इसको इससे सारा लेके लेके सब कुछ ले इसको निकाल देना कि इतनी प्लानिंग के साथ चल रहे थे आज की मतलब जो अभी सी भी सामान अपने ची पता नहीं दोबारा जाना बहुत ही ज्यादा विूफ है